ਜੋ ਵੀ ਹੈ ਤੁਸੀਂ ਇੱਥੇ ਭਰਾਵਾਂ ਨਾਲ ਮਿਲ ਕੇ ਡਿਸੀਜਨ ਲੈ ਲਈਏ ਆਪਾਂ।
ਆ ਹੁਣ ਨੰਬਰਾਂ ਦਾ ਚੱਕਰ ਹੈ ਜੀ, ਸਮੇਂ ਦਾ ਚੱਕਰ ਹੈ। ਮੈਂ ਬੇਨਤੀ ਕਰਦਾ ਪ੍ਰਬੰਧਕਾਂ ਨੂੰ ਵੀ ਆਪਾਂ ਥੋੜਾ ਬਹੁਤਾ ਇੱਧਰ ਉੱਧਰ ਕਰਕੇ match ਲਾ ਲਈਏ। ਦੋਨੇ ਟੀਮਾਂ ਤਿਆਰ ਹੈ, ਦੁਨੀਆ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੈ। ਹਾਂ, ਪਲੇਅਰਾਂ ਦੀ ਵੀ ਕਈ ਵਾਰ ਮਜਬੂਰੀ ਹੁੰਦੀ ਹੈ, ਨੈਤੀ match ਹੁੰਦੇ ਆ, ਸਰੀਰ ਥੱਕ ਜਾਂਦਾ, ਲੰਮੇ match ਖੇਡਣੇ ਥੋੜੇ ਔਖੇ ਵੀ ਹੋ ਜਾਂਦੇ ਆ। ਸੋ ਬੇਨਤੀ ਕਰਦੇ ਆ ਗੁਰਵਿੰਦਰ।
ਸਰਜੀਤ ਸਿੰਘ ਜੀ ਐਸਐਚਓ ਸਾਹਿਬ ਦਾ ਚੇਚੇ ਤੌਰ ਤੇ ਵੱਡਾ ਧੰਨਵਾਦ। ਲਵੀ ਬੁਰਜ ਨਕਲੀਆ ਇੰਦਰ ਦੇ ਪਹਿਲੇ ਜੱਫੇ ਦਾ ਪੰਜ ਸੌ। ਵੀਰੇ ਪੈਸੇ ਰੱਖ ਲਓ, ਸਾਨੂੰ ਕਿਸੇ player ਦਾ ਕੋਈ ਪੈਸਾ ਨਾ ਫੜਾਇਓ।
ਆ ਬਾਈ ਸਾਢੇ ਸੋਲਾਂ ਤੇ ਸਤਾਰਾਂ ਨੰਬਰ ਨੇ, ਸਾਢੇ ਸੋਲਾਂ ਤੇ ਸਤਾਰਾਂ ਗੋਪੀ ਬਾਈ।
ਸਾਢੇ ਸੋਲਾਂ ਤੇ ਸਤਾਰਾਂ। ਓਏ ਪਹਿਲੀ ਰੇਡ ਕਹਿੰਦੇ ਖੇਡ kabaddi ਦਾ ਤਾਜ ਮਹਿਲ ਭੂਰੀ ਨੌਜਵਾਨ ਬੂਲੇ ਨੰਗਲ ਵਾਲਾ ਮੇਰੇ ਮਿੱਤਰੋ, ਰੋਜ ਪਿੰਡਰ ਦਾ ਜਿਗਰੀ ਯਾਰ ਸਾਹਮਣੇ kabaddi ਪਾ ਰਿਹਾ ਕਹਿੰਦੇ ਸੀਚੇਵਾਲ ਦੇ ਵਿਹੜੇ। ਓਏ ਪਟਾਕੇ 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 ਪਹਿਲੀ ਰੇਡ। ਓਏ ਗੁਰਵਿੰਦਰ ਕਾਂਗੇ ਵਾਲਾ ਖੇਡ kabaddi ਦਾ ਉਨਾਹਠ ਗਿਆਰਾਂ ਦੂਜੇ ਬੰਨੇ।
ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ।
ਆਓ ਭੂਰੀ ਜਵਾਨੀ ਪੂਰੀ।
ਬੈਸਟਾਂ ਨੂੰ ਕਹਿੰਦੇ ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ ਹੈ। ਉਹ ਆਉਂਦਾ ਮਾਨਾ ਰੂਮੀ ਵਾਲਾ, ਕਹਿੰਦਾ ਵੀ ਅੱਧੇ ਬੋਲ ਤੇ ਡੱਗੋ ਵਾਲਾ ਸ਼ਰਨ ਆਇਆ ਲੈ ਵੀ ਸ਼ਰਨ ਤੇਰਾ ਧੰਨਵਾਦ, ਅੱਧੇ ਬੋਲ ਤੇ ਆਇਆ, ਕਿਉਂਕਿ ਜਦੋਂ ਕੈਨੇਡਾ ਆਉਂਦੇ ਆ ਬਾਈ ਕਹਿੰਦਾ ਵੀ ਉੱਥੇ ਆਪਾਂ ਇਹਨਾਂ ਦਾ ਮਾਣ ਕਰਦੇ ਆ, ਇਹ ਆਪਣੇ ਭਰਾ ਨੇ। ਲਓ ਦਿਲੋਂ ਧੰਨਵਾਦ ਵੀਰਾਂ ਦਾ। ਬੰਟੀ ਟਿੱਬੇ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਇਹ match ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ, ਧਿਆਨ ਇੱਧਰ ਕੁੱਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ।
ਆਓ ਸੁਖਰਾਜ ਰੋਡਿਆਂ ਵਾਲਾ ਸੱਚ ਉਚਾਰਦਾ ਜੀ। ਅੱਜ ਦੇ ਮੇਲੇ ਤੇ ਕਿਹੜਾ ਮਾਨਾ ਰੂਮੀ ਵੱਡੇ ਬਾਈ ਬਾਜੀ ਮਾਰਦਾ ਜੀ। ਪਾਪਾ ਕਬੱਡੀਆਂ ਕਿਹੜਾ ਹੋਊ ਤੱਤਾ, ਕਿਹੜਾ ਕਾਲਜਾ ਠਾਰਦਾ ਜੀ। ਆਓ ਸਾਹਮਣੇ ਮੇਰੇ ਮਿੱਤਰੋ, ਇਧਰ ਦਿਲਪ੍ਰੀਤ ਬੁਰਜ ਵਾਲਾ, ਡੈਂਪੀ ਬਾਈ, ਗੁਰਪ੍ਰੀਤ, ਗੱਲਾਂ ਵੱਡੀਆਂ ਨੇ ਸੀਚੇ ਵਾਲੀਆ। ਵਾਹਿਗੁਰੂ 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 ਵਾਹਿਗੁਰੂ।
ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ। ਆਓ ਪਹਿਲਾ ਜੱਫਾ ਫਾਈਨਲ ਦਾ
ਬੈਸਟਾਂ ਨੂੰ ਵੱਡੇ ਮਾਨ। ਵਾਹਿਗੁਰੂ ਵਾਹਿਗੁਰੂ। ਇੱਥੋਂ ਕਹਿੰਦੇ ਇੱਥੇ ਖਤਮ ਤੇ ਇੱਥੋਂ ਸ਼ੁਰੂ। ਆਓ ਦੁਨੀਆ ਦੇ ਵਿੱਚ ਵੱਡੀਆਂ ਗੱਲਾਂ। ਸੀਸਰ ਵਾਲੇ ਨੇ ਟੇਕਦਾ ਮੱਥਾ। ਓਏ ਡੱਗੋ ਵਾਲਿਆ ਇਕਵੰਜਾ ਇਕਵੰਜਾ ਹਜ਼ਾਰ ਬੈਸਟਾਂ ਨੂੰ ਦਿੱਤਾ ਜਾਣਾ ਅੱਜ ਦੇ ਮੇਲੇ ਤੇ ਮੇਰੇ ਮਿੱਤਰੋ। ਇੰਦਰ ਤਲਵੰਡੀ ਰਾਏ ਵਾਲਾ, ਉਧਰ ਬੂਰੀਆ ਸੀਸਰ, ਹਲਕਾ ਜਿਹਾ ਟੱਚ ਕਰਕੇ ਤਕੜਾ ਨੰਬਰ। ਸਗਰਾਜ ਪੈਂਦੀ ਰੇਡ ਤੇ ਕਰੀ ਸੋਹਣਿਆ ਗੱਲ।
ਲਓ ਸਾਹਮਣੇ kabaddi ਪੈ ਰਹੀ ਹੈ। ਉਧਰ ਸ਼ਰਨੇ ਦੇ ਦੋ ਜੱਫੇ ਇੱਕੀ ਸੌ ਦੇ ਹੋਣਗੇ ਮਾਨੇ ਰੂਮੀ ਦੇ ਵੱਲੋਂ। ਡੱਗ ਵਾਲੇ ਸ਼ਰਨੇ ਦੇ ਦੋ ਜੱਫੇ ਇੱਕੀ ਸੌ ਦੇ ਹੋਣਗੇ। ਲਓ ਤਲਵੰਡੀ ਰਾਏ ਦਾ ਕਰਨ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਾਈਨਲ ਚੱਲਦਾ, ਪੱਟਾਂ ਤੇ ਥਾਪੀਆਂ ਵੱਜਦੀਆਂ। ਇੱਕ ਪਾਸੇ ਪਿੰਦੂ ਸੀਚੇ ਵਾਲੀ ਹੈ, ਲੱਭੂ ਸੀਚੇ ਵਾਲੀ ਹੈ, ਗੁਰਵਿੰਦਰ ਘਾਂਗੇ ਵਾਲਾ, ਵਾਹਿਗੁਰੂ ਸੀਚੇ ਵਾਲੀ ਹੈ। ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਉਧਰ ਅਮਨਦੀਪ ਕੈਨੇਡਾ ਤੇ ਅਵਤਾਰ ਕੈਨੇਡਾ ਜੀ, ਉਹਨਾਂ ਵੱਲੋਂ ਵਾਹਿਗੁਰੂ ਸੀਚੇ ਵਾਲੇ ਦੇ ਵੱਡੇ ਮਾਣ ਆਏ ਹੈ। ਪਰ ਪੈਂਦੀ ਰੇਡ, ਆਹ kabaddi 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 kabaddi, ਆਓ ਲੱਗਾ ਪਿਆ ਜੋਰ, ਲੱਭੂ ਸੀਚੇ ਵਾਲੀ ਆ ਬੱਲੇ ਬੱਲੇ ਕਰਾ ਗਿਆ।
ਆਓ ਲੱਭੂ ਸੀਚੇ ਵਾਲੀਆ, ਜਦੋਂ ਕਾਰਜ ਹੋਇਆ ਸਪੂਰਨ, ਬਾਜਾਂ ਵਾਲੇ ਦੇ ਮਾਹੀ ਦੇ ਚਰਨਾਂ ਵਿੱਚ ਮੱਥਾ ਟੇਕਾਂਗੇ, ਕਮਾਲਪੁਰੇ ਵਿੱਚ ਅਸੀਂ ਅੱਗ ਨਿਕਲਦੀ ਵੇਖਾਂਗੇ, ਅੱਗ ਨਿਕਲਦੀ ਵੇਖਾਂਗੇ, ਅੱਗ ਨਿਕਲਦੀ ਐ। ਇੰਦਰਾ ਤੇਰਾ ਪਿੰਡ ਲਾਗੇ ਆ, ਆਹ ਕਹਿ ਡੱਗੋ ਵਾਲੇ ਨੂੰ, ਓਏ ਪਟਾਕੇ ਕਮਾਲਪੁਰੇ ਵਿੱਚ ਪੈਂਦੇ ਆ, ਮੱਲ ਵੱਡੇ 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 ਆਏ ਹੋਏ ਆ। ਆਹ ਟਿੱਬੇ ਵਾਲਾ ਕਹਿੰਦੇ ਦੁਨੀਆ ਦਾ ਟੌਪਰ ਮੇਰੇ ਮਿੱਤਰੋ, ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਇੱਕ ਬੰਨੇ ਤਲਵੰਡੀ ਰਾਏ ਆ ਔਰ ਦੂਸਰੇ ਬੰਨੇ ਮੈਂ ਖੇਡ ਮੈਦਾਨ ਦੇ ਵਿੱਚ ਦੇਖਦਾ ਵੀ ਮੁੰਡੇ ਸੀਚੇ ਵਾਲੀਏ ਕਹਿੰਦੇ ਤਗੜੇ ਜਾਫੀ ਆ। ਆਓ ਟੱਕਰ ਕਿਹਦੇ ਨਾਲ, ਫੈਸਲਾ ਹੋ ਗਿਆ ਤੇ ਬੋਲ ਸਗਰਾਜ
ਵਾਹਿਗੁਰੂ ਸੀਚੇ ਵਾਲੀਏ ਦੇ ਦੋ ਜੱਫੇ ਕਹਿੰਦੇ ਮਾਨੇ ਰੂਮੀ ਵੱਲੋਂ ਇੱਕੀ ਸੌ ਦੇ ਹੋਣਗੇ। ਵਾਹਿਗੁਰੂ ਸੀਚੇ ਵਾਲੀਏ ਦੇ ਦੋ ਜੱਫੇ। ਬਾਰਾਂ ਫਰਵਰੀ ਕਹਿੰਦੇ ਰਾਜੂ ਰਣੀ ਵਾਲਾ ਅਮਰੀਕਾ ਤੋਂ ਸੱਦਾ ਦਿੰਦਾ ਵੀ ਰਣੀਏ ਮੇਲਾ, ਤੇ ਨਾਲ ਗਗਨ ਭੱਠਲ ਉਹ ਸਾਹਮਣੇ ਬੈਠਾ ਆਸਟ੍ਰੇਲੀਆ ਵਾਲਾ, ਕਹਿੰਦਾ ਵੀ ਝੋਰਣਾ 'ਚ ਮੇਲਾ, ਤੇ ਬਿੱਲਾ ਗੱਲ ਵਾਲਾ ਆਂਦਾ ਵੀ ਫਤਿਹਗੜ੍ਹ ਸਿਵਿਆਂ ਦੇ ਵਿੱਚ ਰੌਣਕਾਂ ਲੱਗਣਗੀਆਂ। ਆਓ ਸਾਹਮਣੇ ਬੂਰੀਏ ਦੀ ਰੇਡ ਪੈ ਰਹੀ ਹੈ, ਕੰਬਾਈਨਾਂ ਦਾ ਜੇਤੂ ਅੱਜ ਕੌਣ best ਬਣੇਗਾ, ਪਰ ਟੱਚ ਡਬਲ ਹੋ ਗਿਆ। ਕਲਗੀਧਰ ਖੇਡ ਸਟੇਡੀਅਮ ਕਿ ਜੁਗਾ ਜੁਗਾ ਤੱਕ ਗੱਲਾਂ ਚੱਲਣਗੀਆਂ। ਕਲਗੀਆਂ ਵਾਲਿਆ ਤੇਰੇ ਪਰਿਵਾਰ ਦੀਆਂ ਕਿੱਥੋਂ ਸ਼ੁਰੂ ਕਰਾਂ ਕਿੱਥੇ ਖਤਮ ਕਰਾਂ, ਲੰਮੀਆਂ ਕਹਾਣੀਆਂ ਜੀਤ ਜੁਝਾਰ ਦੀਆਂ। ਅੱਜ ਬਾਜਾਂ ਵਾਲੇ ਪਾਤਸ਼ਾਹ ਦੀ ਯਾਦ ਹੈ, ਕਲਗੀਧਰ ਖੇਡ ਸਟੇਡੀਅਮ ਹੈ, ਫਾਈਨਲ ਮੁਕਾਬਲਾ ਚੱਲ ਰਿਹਾ। ਦਿਲਪ੍ਰੀਤ ਦੀ ਰੇਡ ਲੈ ਵੀ ਬੂਟੇ ਵੀਰ ਕਰਦੇ ਗੱਲ।
ਆਓ ਦਿਲਪ੍ਰੀਤ ਦੀ kabaddi ਪੈ ਰਹੀ ਹੈ ਖੇਡ ਮੈਦਾਨ ਵਿੱਚ, ਕਹਿੰਦੇ ਮੱਲ ਟੌਪ ਦੀਆਂ ਰੇਡਾਂ ਪਾਉਂਦਾ, ਸ਼ੇਰਪੁਰ ਕਲਾਂ ਦੇ ਵਿੱਚ ਵੀ ਬਾਜਾ ਬਾਜਾ ਕਰਵਾਈ ਹੈ। ਅੱਜ ਕਮਾਲਪੁਰੇ ਦਾ ਮੇਲਾ। ਆਓ ਦਿਲਪ੍ਰੀਤ ਧੱਕੇ ਮਾਰਦਾ ਤੁਰਿਆ ਆਉਂਦਾ, ਪੈਂਦੀ ਰੇਡ ਤੇ ਸਗਰਾਜ ਕਰੀ ਵੀਰਾ ਗੱਲ।
ਲਓ ਬੰਟੀ ਕਹਿੰਦੇ ਟਿੱਬੇ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ।
ਉਧਰ ਸ਼ਰਨੇ ਦੇ ਤਿੰਨ ਜੱਫੇ ਲੱਖਾਂ ਬਾਸੀ, ਹਰਜੀਤ ਬਾਸੀ ਤੇ ਜਗਜੀਤ ਬਾਸੀ ਮੇਰੇ ਕੈਨੇਡਾ ਵਾਲੇ ਵੀਰ, ਉਹਨਾਂ ਵੱਲੋਂ ਇਕਵੰਜਾ ਸੌ ਦੇ ਵੱਡੇ ਮਾਨ ਪਿਆਰ ਹੋਣਗੇ ਮੇਰੇ ਮਿੱਤਰੋ। ਮਾਨਾ ਰੂਮੀ ਵਾਲਾ ਵੱਡਾ ਬਾਈ ਆ ਸਾਡਾ, ਵੱਡੇ ਮਾਨ ਸਨਮਾਨ ਡੱਗੋ ਵਾਲੇ ਸ਼ਰਨੇ ਲਈ ਆ। ਅੰਬਰਸਰੀਆ ਫੇਰ ਆ ਗਿਆ।
ਲਓ ਮੁੰਡਾ ਕਹਿੰਦੇ ਅੰਬਰਸਰੀਆ, ਮੁੰਡਾ ਕਹਿੰਦੇ ਮਾਝੇ ਵਾਲਾ। ਆਓ ਕਹਿੰਦੇ ਭੂਰੀ ਬੂਲੇ ਨੰਗਲ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ? ਆਓ ਕਹਿੰਦੇ ਲੱਗਾ ਪਿਆ ਜ਼ੋਰ, ਸੀਚੇ ਵਾਲੀ ਆ ਪਿੰਦੂ ਕੋਸ਼ਿਸ਼ ਕਰ ਰਿਹਾ ਹੈ ਔਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ 'ਚ ਆ ਜਿਹੜਾ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ ਕਲਗੀਧਰ ਖੇਡ ਸਟੇਡੀਅਮ ਕਮਾਲਪੁਰਾ, ਦੋ ਵੱਡੀਆਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ ਟੌਪ ਦਾ ਮੁਕਾਬਲਾ। ਅਗਲੀ kabaddi ਪਾਉਣ ਦੇ ਲਈ ਬੂਰੀਆ ਸੀਸਰ ਵਾਲਾ ਹਰਿਆਣੇ ਕਾ ਸ਼ੋਰਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਦੇ ਟਾਈਮ ਦਾ ਟੌਪਰ ਧਾਵੀ ਹੈ, ਦੁਨੀਆ ਦਾ ਮੰਨਿਆ ਪਰਮੰਨਿਆ ਸਟਾਰ ਹੈ, ਵੱਡੀ ਡਿਮਾਂਡ ਹੈ ਗੱਭਰੂ ਦੀ, ਪਰ ਡੱਗੋ ਵਾਲੇ ਆਇਰਨ ਮੈਨ ਨਾਲ ਚੱਲਦਾ ਹੋਇਆ ਮੁਕਾਬਲਾ। ਇੱਕ ਪਾਸੇ ਆਇਰਨ ਮੈਨ ਔਰ ਦੂਸਰੇ ਪਾਸੇ ਬੂਰੀਆ ਸੀਸਰ। ਆਓ ਲੱਗਦਾ ਜੋ ਹੰਦਿਆਂ ਦੇ ਲਾਗੇ kabaddi kabaddi kabaddi.
ਆਓ ਬੱਲੇ ਬੱਲੇ ਹੋ ਗਈ, ਫੈਸਲਾ ਹੋ ਗਿਆ। ਦੁਨੀਆ ਦਾ ਵੱਡਾ ਮੱਲ ਆ ਮੇਰਾ ਜਿਗਰੀ ਯਾਰ ਜਲਾਲਪੁਰੀਆ ਪਾਲਾ ਪੁੱਜਾ ਹੋਇਆ ਅੱਜ ਦੇ ਮੇਲੇ ਤੇ। ਆਹ ਜਿਹੜੇ ਮੱਲ ਦੇ ਜੱਫਿਆਂ ਨੂੰ ਵੇਖ ਕੇ ਭੁੱਖ ਲੈਂਦੀ ਹੈ। ਜੁਗ ਜੁਗ ਜੀਵੇ ਜਵਾਨੀਆਂ ਮਾਣੇ ਬੱਗੇ ਪਿੰਡ ਵਾਲੇ ਦੁੱਲੇ ਦਾ ਯਾਰ ਜਲਾਲਪੁਰੀਆ ਪਾਲਾ ਮੇਰੇ ਮਿੱਤਰੋ, ਭਰਾ ਪੁੱਜਾ ਹੋਇਆ, ਵੀਰ ਪੁੱਜਾ ਹੋਇਆ, ਮਾਨ ਆ ਸੇਵਾ ਰਾਣੇ ਨੂੰ। ਆਓ ਕਹਿੰਦੇ ਦਿਲਪ੍ਰੀਤ ਨਿੱਕਾ ਲੁੱਦੜ kabaddi ਪਾਉਣ ਦੇ ਲਈ ਵਧਿਆ ਹੋਇਆ। ਇਧਰ ਆਓ ਜੱਫਾ ਹਰਜੀਤ ਵਾਸੀ ਕੈਨੇਡਾ, ਵੱਡੇ ਪਿਆਰ।
ਇਹ ਸੀਚੇ ਵਾਲੀ ਆ ਵਾਹਿਗੁਰੂ ਕਾਲੂ ਢੁੱਡੀ ਤੇ ਬੇਅੰਤ ਬੇਅੰਤ ਰੂਮੀ ਹੋਣਾ ਦਾ ਵੀ ਧੰਨਵਾਦ ਕਰਦੇ ਆ। ਇਕਬਾਲ ਗੱਲ ਵੀਰ ਨੂੰ ਮੈਂ ਬੇਨਤੀ ਕਰਦਾ, ਉਹ ਵੀ ਸਾਡਾ ਵੀਰ ਮਾਈਕ ਦੇ ਉੱਪਰ ਆ ਜਾਵੇਗਾ। ਅੱਜ ਨਾਨਕਿਆਂ ਦਾ ਪਿੰਡ ਹੈ, ਬੰਟੀ ਟਿੱਬੇ ਵਾਲਾ kabaddi ਪਾ ਰਿਹਾ। ਮਾਨੇ ਰੂਮੀ ਹੋਣਾ ਦਾ, ਬਾਈ ਗੀਤੇ ਹੋਣਾ ਦਾ, ਬਾਈ ਗੋਪੀ ਹੋਣਾ ਦਾ, ਬਾਈ ਜੱਗੇ ਹੋਣਾ ਦਾ, ਸਾਰੇ ਪ੍ਰਬੰਧਕਾਂ ਦਾ ਸਰਦਾਰ ਚਮਕੌਰ ਸਿੰਘ ਜੀ ਗਿੱਲ ਸਾਹਿਬ ਸਟੇਜ ਤੇ ਬੈਠੇ ਆ। ਆਓ ਸਾਹਮਣੇ ਪੈਂਦੀ ਰੇਡ, ਪਰ ਇਸ਼ਾਰਾ ਹੋ ਗਿਆ ਵੀ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ।
ਉਧਰ ਹਰਜੀਤ ਬਾਸੀ ਤੇ ਜਗਜੀਤ ਬਾਸੀ, ਬਾਸੀ ਬ੍ਰਦਰ ਵੱਡਾ ਪਿਆਰ ਪੁੱਜਦਾ ਕਰਦੇ ਆ। ਵੱਡਾ
ਪੂਰੀ ਦੀਆਂ ਦੋ ਰੇਡਾਂ ਇੱਕੀ ਸੌ ਦੀਆਂ ਮਾਨੇ ਰੂਮੀ ਦੇ ਵੱਲੋਂ ਪਹਿਲੀ kabaddi ਪੈ ਰਹੀ ਹੈ।
ਆਓ ਇੱਕੀ ਸੌ ਦੀਆਂ ਦੋ ਰੇਡਾਂ, ਪਰ ਸੀਚੇ ਵਾਲੀ ਇੱਕ ਪਾਸਾ ਕਰੀ ਤੁਰੇ ਆਉਂਦੇ ਆ, ਇੱਕ ਪਾਸਾ ਕਰੀ ਤੁਰੇ ਆਉਂਦੇ ਆ। ਇਧਰਲੇ ਬੰਨੇ ਮੁੰਡਾ ਕਹਿੰਦੇ ਵਾਹਿਗੁਰੂ ਸੀਚੇ ਵਾਲੀਆ ਲਾ ਤਗੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਇਧਰ ਵੀਰ ਆ ਸਾਡਾ ਅਮਨ ਨਿਊਜ਼ੀਲੈਂਡ, ਉਹ ਮਾਈਕ ਦੇ ਉੱਪਰ ਬੋਲਾਂ ਦੀ ਸਾਂਝ ਪਾਵੇਗਾ।
ਇਧਰ ਸੀਚੇ ਵਾਲੀ ਲਈ ਕਹਿੰਦੇ ਇੱਕੀ ਸੌ ਮਾਨੇ ਰੂਮੀ ਲਈ ਪੁੱਜਦਾ ਹੋ ਗਿਆ।
ਭਰਾ ਸਾਡਾ
ਮੈਂ ਬੇਨਤੀ ਕਰਦਾ ਵੀ ਵੀਰ ਮਾਇਆ ਪ੍ਰਾਪਤ ਕਰ ਲੈਣਗੇ। ਅਗਲੀ kabaddi ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਇਹ ਵੀ ਗਾਲ ਵਾਲਿਆ match ਸਿਰੇ ਦਾ, ਅੱਜ ਨਾਨਕਿਆਂ ਦਾ ਪਿੰਡ ਆ, ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ। ਮਾਮੇ ਦੇਖਦੇ ਹੋਣਗੇ, ਨਾਨੇ ਦੇਖਦੇ ਹੋਣਗੇ ਵੀ ਸਾਡਾ ਦੋਹਤਾ ਆਇਆ ਹੋਇਆ।
ਸਾਰੇ ਵੀਰ ਵੇਖਦੇ ਹੋਣਗੇ। ਮੈਂ ਸਾਰੀ ਪ੍ਰਬੰਧਕ ਕਮੇਟੀ ਕਮਾਲਪੁਰੇ ਦਾ ਧੰਨਵਾਦ ਕਰਾਂਗਾ। ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਬੂਟਾ ਅਮਰੀਨਾ ਮਾਫੀ ਜਾਵੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕਬਾਲ ਕਹਿੰਦਾ ਵੀ ਹੁਣ ਤਾਂ ਤੁਸੀਂ ਬੋਲਦੇ ਹੋ, ਲਓ ਤੇਰਾ ਧੰਨਵਾਦ ਆ। ਲੈ ਵੀ ਸੋਹਣਿਆ ਵੀਰਾ, ਅਗਲੀ kabaddi ਪੈ ਗਈ ਆ। ਲੈ ਵੀ ਅਮਨ ਕਰਦੇ ਗੱਲ ਇਸ ਗੱਭਰੂ ਦੀ।
ਲਓ ਸਾਹਮਣੇ ਕਹਿੰਦੇ ਕਰਨ ਨੇ kabaddi ਪਾ ਦਿੱਤੀ ਹੈ। ਸਾਹਮਣੇ ਚਾਰ ਆ ਕਹਿੰਦੇ ਸੀਚੇਵਾਲ ਦੀ ਟੀਮ ਦੇ। ਇਹਨਾਂ ਨੇ ਇੱਕ ਪਾਸੇ ਵਾਲਾ ਫਾਈਨਲ ਕਰਨ ਦਾ ਸੋਚਿਆ ਹੋਇਆ ਆ। ਕਹਿੰਦੇ ਬਾਬੇ ਚੰਨਣ ਸਿੰਘ ਦਾ ਪੁੱਤਰ ਖੇਡ ਮੈਦਾਨ ਦੇ ਅੰਦਰ ਕਹਿੰਦੇ ਗੁਰਵਿੰਦਰ ਕਾਂਗੇ ਵਾਲਾ, ਕਾਂਗੇ ਵਾਲਾ ਖੇਡ ਮੈਦਾਨ ਦੇ ਅੰਦਰ ਕਰਦਾ ਹੋਇਆ ਕਮਾਲ।
kabaddi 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 kabaddi.
ਸਗਰਾਜ ਦੇਖੀ ਪਰ ਕੀ ਗੱਲ ਬਣ ਗਈ ਆ।
ਇਹ ਸ਼ੇਰ ਸਿੰਘ ਦਾ ਪੁੱਤਰ ਹੈ, ਕਾਕੇ ਘਾਂਗੇ ਵਾਲੇ ਦਾ ਭਤੀਜਾ, ਅੱਜ ਦੇ ਟਾਈਮ ਦਾ ਸਿਰੇ ਦਾ ਜਾਫੀ ਹੈ। ਆਓ ਗੁਰਵਿੰਦਰ ਬੱਲੇ ਬੱਲੇ ਕਰਾ ਗਿਆ। ਅਮਰਤ ਨਾਲ ਪਿਆਰ ਹੈ, ਅਮਰਤਾਂ ਦਾ ਵੀ ਭਰਾ ਆਪਣਾ ਜਿੱਥੇ ਖੜਾ ਲਈਏ ਖੜ ਜਾਂਦਾ। ਆਓ ਦਿਲ ਦਾ ਹੀਰਾ ਬੰਦਾ। ਤਾਂ ਉਹ ਸਾਹਮਣੇ ਬੰਟੀ ਟਿੱਬੇ ਦੀ ਰੇਡ ਰੰਧਾਵਿਆ।
ਹਰਜੀਤ ਵਾਸੀ ਤੇ ਨਾਲ ਸਾਡਾ ਵੀਰ ਲੱਖਾ ਵਾਸੀ ਕੈਨੇਡਾ, ਉਹਨਾਂ ਦੇ ਵੱਲੋਂ ਕਹਿੰਦੇ ਇੱਕੀ ਸੌ ਹੋਵੇਗਾ ਸ਼ਰਨ ਦੇ ਤਿੰਨ ਜੱਫਿਆਂ ਤੇ। ਇਹ ਕਹਿੰਦੇ ਬੰਟੀ ਆ ਖੇਡ ਮੈਦਾਨ ਦੇ ਅੰਦਰ ਸਰਪੰਚਾਂ ਦਾ ਮੁੰਡਾ kabaddi ਪਾ ਰਿਹਾ। ਉਧਰ ਕਹਿੰਦੇ ਤਲਵੰਡੀ ਰਾਏ ਵਾਲਾ ਇੰਦਰ, ਇੰਦਰਾ ਤੇਰੇ ਤੇ ਨਜ਼ਰਾਂ ਟਿਕੀਆਂ ਦੁਨੀਆ ਦੀਆਂ, ਬੈਠੇ ਆ ਕਾਲੇ ਵਰਗੇ ਜਲਾਲਪੁਰੀਆ ਪਾਲਾ ਬੈਠਾ ਦੁਨੀਆ ਦਾ ਵੱਡਾ ਮੱਲ। ਤੇ kabaddi ਕਹਿੰਦੇ ਬੂਰੇ ਨੰਗਲ ਵਾਲੇ ਖੇਡ ਮੈਦਾਨ ਦੇ ਅੰਦਰ ਭੂਰੀ ਦੀ ਪੈ ਗਈ ਆ। ਆ ਕਹਿੰਦੇ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੀਚੇ ਵਾਲੀ ਆ, ਮੈਨੂੰ ਲੱਗਦਾ ਵੀ ਅੱਜ ਇਕਵੰਜਾ ਹਜ਼ਾਰ ਦਾ ਜੇਤੂ ਬਣ ਜਾਣਾ, ਅੱਜ ਦੇ ਮੇਲੇ ਦਾ best ਸਟਾਪਰ ਬਣ ਜਾਣਾ। ਆਓ ਜੱਫੇ ਤੇ ਜੱਫਾ ਲੱਗ ਰਿਹਾ। ਅਗਲੀ ਰੇਡ ਕਹਿੰਦੇ ਬੂਰੀਆ, ਸੀਸਰ ਪਿੰਡ ਹੈ, ਸੀਸਰ ਗਾਉਂ ਹੈ। ਆਓ ਹਰਿਆਣੇ ਕਾ ਸ਼ੋਰਾ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਚਾਰਾਂ ਦੇ ਵਿੱਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਣਾ? ਲੈ ਵੀ ਤਲਵੰਡੀ ਰਾਏ ਵਾਲਿਆ ਫਾੜੇ ਗੱਭਰੂਆ ਤਿਆਰੀ, ਵਿਚਕਾਰ ਜੱਸਾ ਮਨਜਿੰਦਰ ਦਾ ਵੀਰ ਲੱਗਾ ਹੋਇਆ, ਨਾਲ ਆਕਾਸ਼ ਹੈ ਤੇ ਨਾਲ ਡੱਗੋ ਵਾਲਾ। ਆਇਰਨ ਮੈਨ ਤੇ ਬੂਰੀਏ ਦੇ ਦਰਮਿਆਨ, ਆ ਦੋ ਗੱਭਰੂਆਂ ਦੇ ਦਰਮਿਆਨ, ਇੱਕ ਪਾਸੇ ਫਰੀਦਕੋਟੀਆ ਤੇ ਦੂਸਰੇ ਪਾਸੇ ਹਰਿਆਣੇ ਕਾ ਸ਼ੋਰਾ, ਜਿਹੜੇ ਲੁਧਿਆਣੇ ਦੇ ਵਿੱਚ ਰੌਣਕਾਂ। ਆਓ ਹਰਜੀ ਪਾਸੇ kabaddi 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 kabaddi.
ਉਹ ਹੱਥ ਦੀ ਪਾਸੇ ਡੱਗੋ ਵਾਲਾ, ਡੱਗੋ ਵਾਲਾ ਸ਼ਰਨਾ ਐਨ ਕਹਿੰਦੇ ਢੇਰੀਆਂ ਤੇ ਢਾਉਣ ਦੀ ਗੱਲ ਕਰਦਾ ਹੋਇਆ। ਉਧਰ ਕਹਿੰਦੇ ਜਲਾਲਪੁਰੀਆ ਪਾਲਾ ਬੈਠਾ ਵੀ ਗਰਾਊਂਡਾਂ ਨੂੰ ਮੱਥੇ ਟੇਕੇ ਆ, ਕਦੇ ਝੋਟੇ ਭਿੜਦੇ ਦੇਖੇ ਆ, ਕਿਹਦਾ ਪੇਚਾ ਪੈਂਦਾ ਪਾਲੇ ਨਾਲ, ਇਹ ਪਿਛਲੇ ਜਨਮ ਦੇ ਲੇਖੇ ਆ ਕਿ ਡੇਢ ਨੰਬਰ ਦੀ ਫੇਰੀ ਤੇ ਗੱਭਰੂ ਢਾਉਂਦਾ ਢੇਰੀ ਤੇ, ਪਾਲੇ ਨੇ ਕੰਨ ਕਈਆਂ ਦੇ ਸੇਕੇ ਆ, ਕਦੇ ਝੋਟੇ ਭਿੜਦੇ ਦੇਖੇ ਆ ਸਾਹਮਣੇ ਝੋ
ਉਧਰ ਅਮਨ ਆਹ ਝੋਟੇ ਭਿੜਦੇ, ਝੋਟੇ ਭਿੜਦੇ, ਝੋਟੇ ਭਿੜਦੇ, ਆਹ ਸਾਨ ਭਿੜਦੇ ਕਮਾਲਪੁਰੇ ਦੇ ਵਿੱਚ ਬੱਲੇ ਬੱਲੇ ਹੋਈ ਪਈ ਹੈ। ਉਧਰ ਬਾਈ ਅਮਨਦੀਪ ਹੋਣਾ ਵੱਲੋਂ, ਅਵਤਾਰ ਹੋਣਾ ਵੱਲੋਂ ਵਾਹਿਗੁਰੂ ਦੇ ਲਈ ਵੱਡੇ ਮਾਣ, ਪਰ ਲੱਭੂ ਸੀਚੇ ਵਾਲੀ ਹੈ ਦਿਲਪ੍ਰੀਤ ਬੋਰਦਾ ਆ ਮੁੰਡਾ।
ਉਹ ਭੱਜ ਗਿਆ ਮੁੰਡਾ, ਭੱਜ ਗਿਆ ਮੁੰਡਾ, ਭੱਜ ਗਿਆ। ਆਹ ਦੋ ਸਕਿੰਟਾਂ ਨੇ ਚੀਕ ਮਰਾਤੀ। ਉਹ ਕਮਾਲਪੁਰੇ ਵਾਲੋ ਲਾਈਏ ਫਿਰ ਚੜ੍ਹਦੀ ਕਲਾ ਦਾ ਜਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜਕਾਰੇ ਲੱਗ ਰਿਹਾ ਬਾਜਾਂ ਵਾਲੇ ਪਾਤਸ਼ਾਹ ਦੀ ਯਾਦ ਹੈ। ਕਲਗੀਧਰ ਖੇਡ ਸਟੇਡੀਅਮ ਲਓ ਟਿੱਬੇ ਵਾਲਾ ਬੰਟੀ ਤੇ ਮਨਜਿੰਦਰ ਪੁਲਸੀਏ ਦਾ ਵੀਰ ਜੱਸਾ ਕੋਸ਼ਿਸ਼ ਕਰਦਾ ਹੋਇਆ।
ਸੀ ਬੱਲਿਓ, ਦਿਲਪ੍ਰੀਤ ਦੇ ਲਈ ਹਜ਼ਾਰ ਰੁਪਏ ਆਇਆ ਵੀਰ ਜੀ, ਪੈਸੇ ਜਿਹੜੇ ਫੜ ਲਵੋ।
ਸਰਬਜੀਤ ਰੂਮੀ
ਬਹੁਤ ਬਹੁਤ ਧੰਨਵਾਦ ਗਿਆਨਾ ਅੰਸਰਾ ਯੂ ਐਸ ਏ, ਜੱਸਾ ਆਸਟ੍ਰੇਲੀਆ, ਸਾਡਾ ਵੀਰ ਗੋਲਡੀ ਅੰਸਰਾ।
ਤੇ ਪਾਲੀ ਰੂਮੀ। ਸਤਾਰਾਂ ਫਰਵਰੀ ਕਹਿੰਦੇ ਮੂਣਕ ਦੇ ਵਿੱਚ ਰੌਣਕਾਂ ਲੱਗਣੀ ਹੈ। ਸਤਾਰਾਂ ਫਰਵਰੀ ਗੁਲਜ਼ਾਰੀ ਮੂਣਕ ਵੱਲੋਂ ਸੱਦਿਆ ਆ। ਲੈ ਵੀ ਮਨੀ ਧੂੜ ਵਾਲਾ, ਤੇਰਾ ਵੀ ਪਿਆਰ ਹੈ ਮਾਨੇ ਰੂਮੀ ਵੀਰ ਨਾਲ। ਅੱਜ ਦੇ ਮੇਲੇ ਦਾ best ਰੇਡਰ, best ਕੌਣ best ਬਣਿਆ? ਜਿਹੜਾ ਕੱਲ ਬੁਲਟ ਜਿੱਤਿਆ, ਜਿਹੜਾ ਭਦੌੜ ਦੇ ਵਿੱਚੋਂ ਬੁਲਟ ਜਿੱਤਿਆ। ਛੇ ਰੇਡਾਂ, ਛੇ ਨੰਬਰ, ਬੰਟੀ ਟਿੱਬੇ ਵਾਲਾ best ਰੇਡਰ ਬਣ ਗਿਆ। ਇੱਕ ਵਾਰੀ ਤਾੜੀਆਂ ਉਸ ਗੱਭਰੂ ਦੇ ਲਈ ਮਾਰ ਦਿਓ ਜ਼ੋਰਦਾਰ। ਤੇ ਪੰਜ ਟੱਚ, ਚਾਰ ਜੱਫੇ, ਵਾਹਿਗੁਰੂ ਸੀਚੇ ਵਾਲੀਆ ਬੱਲੇ ਬੱਲੇ ਕਰਾ ਗਿਆ। ਉਧਰ ਕਹਿੰਦੇ ਜੁਆਇੰਟ ਜਿਹੜੇ ਜਾਫੀ ਵੀ ਜੁਆਇੰਟ best ਨੇ ਟੀਮ ਦੀ ਸਹਿਮਤੀ ਨਾਲ, ਤੇ ਰੇਡਰ ਵੀ ਬੂਰੀਆ ਸਿੰਸਰ ਔਰ ਬੰਟੀ ਟਿੱਬਾ ਦੋਨੇ ਸਾਂਝੇ ਤੌਰ ਤੇ best ਬਣੇ ਆ। ਬਹੁਤ ਬਹੁਤ ਮੁਬਾਰਕਾਂ ਸਾਰੇ ਭਰਾਵਾਂ ਨੂੰ। ਕਲਗੀਧਰ ਖੇਡ ਸਟੇਡੀਅਮ, ਕਲਗੀਧਰ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦੇ ਆ, ਜਿਹੜੇ ਵੀਰਾਂ ਨੇ ਲਾਈਵ ਆਨੰਦ ਮਾਣਿਆ। ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹੁਣ ਦੋਨੇ ਟੀਮਾਂ ਪ੍ਰਾਈਜ਼ ਲੈ ਲੈਣ।
ਦੋਨੇ ਟੀਮਾਂ ਪ੍ਰਾਈਜ਼ ਲੈ ਲੈਣਾ। ਬਹੁਤ ਬਹੁਤ ਧੰਨਵਾਦ। ਸਾਡੀ ਜ਼ਿੰਦਗੀ ਦੇ ਸਤਿਕਾਰ ਨੇ ਗੋਲਡੀ ਅੰਸਰਾ, ਰਾਣਾ ਅੰਸਰਾ ਕੈਨੇਡਾ, ਨਾਲ ਜੱਸਾ ਬਾਸੀ ਆਸਟ੍ਰੇਲੀਆ, ਨਾਲ ਦਿਲਪ੍ਰੀਤ ਬਾਸੀ ਸਾਡਾ ਵੀਰ। ਇਹਨਾਂ
ਹਨੀ
ਹਾਂਜੀ
ਚਾਰੇ ਵੀਰਾਂ ਵੱਲੋਂ ਇਕਹੱਤਰ ਹਜ਼ਾਰ ਜਿਹੜਾ ਆਲ ਓਪਨ ਦਾ ਸੈਕੰਡ ਪ੍ਰਾਈਜ਼ ਦਿੱਤਾ ਜਾਣਾ।
ਹਾਂਜੀ, ਸਾਰੀ ਸੰਗਤ ਦਾ ਸਾਰੀ ਸੰਗਤ ਦਾ ਕਲਗੀਧਰ ਐਸੋਸੀਏਸ਼ਨ ਵੱਲੋਂ ਸਾਰੇ ਖਿਡਾਰੀ ਵੀਰਾਂ ਦਾ ਤੇ ਮੁਲਾਜ਼ਮ ਵੀਰਾਂ ਦਾ, ਸੇਵਾਦਾਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਇੱਕ ਵਾਰ ਨਹੀਂ ਕਰੋੜਾਂ ਵਾਰ ਧੰਨਵਾਦ ਕਰਦੇ ਆ।
ਉਧਰ ਹਨੀ ਵੀਰ ਦਾ ਵੀ ਧੰਨਵਾਦ, ਖੇਡ kabaddi ਤੋਂ ਸਾਡੇ ਦਰਮਿਆਨ ਆਇਆ।
ਤੁਸੀਂ ਪਿਆਰ ਦਾ, ਏਕੇ ਦਾ ਸਬੂਤ ਦੇ ਕੇ ਸਾਡਾ ਪੂਰਾ ਸਾਥ ਦਿੱਤਾ। ਸਾਧ ਸੰਗਤ ਜੀ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਆ।
ਬਹੁਤ ਬਹੁਤ ਮੇਰੀ ਬੇਨਤੀ ਹੈ ਹੁਣ ਬੈਸਟਾਂ ਵਾਲੇ ਖਿਡਾਰੀ ਤੇ ਨਾਲ ਪਹਿਲੇ ਦੂਜੇ ਇਨਾਮ ਦੀਆਂ ਟੀਮਾਂ ਆਪਣਾ ਪ੍ਰਾਈਜ਼ ਜਿਹੜਾ ਪ੍ਰਾਪਤ ਕਰਨਗੀਆਂ। ਵੱਡਾ ਧੰਨਵਾਦ ਗਿਆਨਾ ਅੰਸਰਾ ਯੂ ਐਸ ਏ।